ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਅਮਰੀਕ ਸਿੰਘ ਰੋਡ ਵਿਪਨ ਗਲੀ ਵਿਖੇ ਇੱਕ ਵਿਸ਼ਾਲ ਪੂਰੀ ਛੋਲੇ ਦਾ ਲੰਗਰ ਚੱਲ ਰਿਹਾ ਹੈ, ਜਿਸ ਵਿੱਚ ਆਉਣ ਜਾਣ ਵਾਲੇ ਰਾਹਗੀਰ ਇਸ ਲੰਗਰ ਦਾ ਆਨੰਦ ਮਾਣ ਰਹੇ ਨੇ। ਠੰਡ ਦਾ ਮੌਸਮ ਹੈ ਅਤੇ ਪ੍ਰਬੰਧਕਾਂ ਵੱਲੋਂ ਗਰਮ ਗਰਮ ਪੂਰੀ ਛੋਲੇ ਆਉਣ ਜਾਣ ਵਾਲੇ ਵਿਅਕਤੀਆਂ ਨੂੰ ਇੱਥੇ ਰੋਕ ਕੇ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ, ਜੋ ਕਿ ਲੰਗਰ ਦੀ ਪ੍ਰਥਾ ਸਾਡੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਜੋ ਚਲਾਈ ਗਈ ਸੀ, ਅੱਜ ਵੀ ਘਰ ਘਰ, ਗਲੀ ਮੁਹੱਲੇ, ਦੇਸ਼, ਸ਼ਹਿਰ ਵਿੱਚ ਚੱਲ ਰਹੀ ਹੈ। ਲੰਗਰ ਦੀ ਸੇਵਾ ਕਰਕੇ ਆਪਣੇ ਆਪ ਨੂੰ ਇਨਸਾਨ ਸੁਖੀ, ਸ਼ਾਂਤੀ ਮਹਿਸੂਸ ਕਰਦਾ ਹੈ। ਤਾਂ ਛੋਟੇ ਛੋਟੇ ਬੱਚੇ, ਭਾਵੇਂ ਇੰਨੀ ਠੰਡ ਹੈ, ਫਿਰ ਵੀ ਉਹ ਸੇਵਾ ਵਿੱਚ ਮਗਨ ਨੇ ਕਿ ਉਹਨਾਂ ਨੂੰ ਕੋਈ ਠੰਡ ਮਹਿਸੂਸ ਨਹੀਂ ਹੋ ਰਹੀ ਅਤੇ ਸੇਵਾ ਕਰ ਰਹੇ ਨੇ।
ਉਹ ਵੀ ਨਾ ਭਾਈ ਸਾਡੀ ਭਾਈ।
ਹੋਰ ਜਿਵੇਂ ਕਹਿੰਦੇ ਨੇ, ਛੋਟਾ ਜਿਹਾ ਬੀਜ ਇੱਕ ਵੱਡਾ ਦਰੱਖਤ ਬਣਦਾ ਹੈ। ਜੋ ਵੀ ਲੋਕ ਸੇਵਾ ਕਰਦੇ ਨੇ, ਸੇਵਾ ਦਾ ਬੂਟਾ ਸਾਰੀ ਦੁਨੀਆ ਨੂੰ, ਸਮਾਜ ਨੂੰ ਛਾਂ ਦਿੰਦਾ ਹੈ। ਆਹ ਛੋਟਾ ਜਿਹਾ ਬੱਚਾ ਦੇਖੋ, ਠੰਡ ਦੇ ਮੌਸਮ ਵਿੱਚ ਸੇਵਾ ਵਿੱਚ ਮਗਨ ਹੈ।
ਅਸਾਂ ਨੂੰ ਕੁੜੀਆਂ ਬਾਈ ਬਾਈ ਜੀ ਜਾ ਇਹ ਪੁੱਤ ਤੇਰੇ ਨਾਲ ਅੰਕਲ ਆਇਆ।